ਇਹ ਮਹਾਰਾਜ ਜੀ ਵੇਖੋ, ਮਹਾਰਾਜ ਸੱਚੇ ਪਾਤਸ਼ਾਹ ਵੇਖੋ ਕਹਿੰਦੇ ਨਾਮ ਜਪੋ, ਵੰਡ ਕੇ ਛਕੋ ਤੇ ਆਪਣੀ ਕਿਰਤ ਕਰੋ। ਤੇ ਆਪਾਂ ਜਥੇਦਾਰ ਬਾਬਾ ਹਰੀ ਸਿੰਘ ਜੀ ਤਰਨਾ ਦਲ ਮਿਸਲ ਸ਼ਹੀਦਾਂ ਫਲਾਈ ਸਾਹਿਬ, ਉਹ ਵੀ ਸਾਨੂੰ ਸਾਰੇ ਭੁਜੰਗੀਆਂ ਨੂੰ, ਸਾਰੇ ਸਿੰਘਾਂ ਨੂੰ ਇਹੋ ਕਹਿੰਦੇ ਵੀ ਆਪਣਾ ਕਿਰਤ ਕਰਨੀ, ਨਾਮ ਜਪਣਾ ਵਾ। ਤੇ ਆਪਾਂ ਮਹਾਰਾਜ ਜੀ ਆਪਣੀ ਕਿਰਤ ਡਏ ਆ ਕਰਨ ਜੀ। ਹਾਂਜੀ।
ਬਾਬਾ ਜੀ, ਕਈ ਵਾਰ ਲੋਕਾਂ ਦੇ ਮਨ 'ਚ ਵਿਚਾਰ ਆਉਂਦਾ ਵੀ ਨਿਹੰਗ ਸਿੰਘਾਂ ਨੇ ਲਾਈ ਆ, ਘੋਟਾ ਘੋਟਣ ਡੇ ਆ, ਹਾਂਜੀ ਦੇਗ, ਹਾਂਜੀ ਹਾਂਜੀ ਹਾਂਜੀ, ਉਹ ਨਾ ਹੋਵੇ, ਤੇ ਲੋਕਾਂ ਦੇ ਮਨ 'ਚ ਇਹ ਹੁੰਦਾ ਵਾ, ਤੇ ਤੁਸੀਂ ਕਿਸ ਤਰ੍ਹਾਂ ਦੀ ਸ਼ਰਦਾਈ ਬਣਾਉਂਦੇ ਹੋ?
ਬੂਟੀ ਸੁੱਕਾ ਇਹਦੇ ਵਿੱਚ ਮਹਾਰਾਜ ਜੀ ਬੂਟੀ ਨਹੀਂ ਪਾਈ ਦੀ ਜੀ ਆਪਾਂ। ਇਹਦੇ ਵਿੱਚ ਬਦਾਮ, ਖਸਖਾਸ, ਹਰੀਆਂ ਲਾਚੀਆਂ, ਕਾਲੀ ਮਿਰਚ, ਮਗਜ, ਗੁਲਾਬ ਦੇ ਫੁੱਲ ਤੇ ਸ਼ੱਕਰ ਪਾਈ ਦੀ ਆ ਜੀ, ਸੌਂਫ ਪਾਈ ਦੀ ਆ।
ਤੇ ਕਿੰਨਾ ਕੁ ਫਾਇਦਾ ਹੁੰਦਾ ਸਿਹਤ ਨਾਲ, ਸਿਹਤ ਵਿੱਚ ਇਹਨਾਂ ਨੂੰ ਪੀਣ ਨਾਲ?
ਵੇਖੋ ਜਿਹੜੇ ਬਦਾਮ ਆ ਵੀ ਸਰੀਰ ਨੂੰ, ਦਿਮਾਗ ਨੂੰ ਤਾਕਤ ਦਿੰਦੇ ਹੈਗੇ ਆ, ਤੇ ਆਪਣਾ ਮਗਜ ਇਹਦੇ ਵਿੱਚ ਪਾਈ ਦੇ ਆ, ਖਸਖਾਸ ਪਾਈ ਦੀ ਆ, ਸਾਰੀਆਂ ਚੀਜ਼ਾਂ ਵੇਖੋ ਜਿੱਦਾਂ ਪਾਈ ਦੀਆਂ, ਸਾਰੀ ਜਿਹੜੀਆਂ ਚੀਜ਼ਾਂ ਵਾ ਇਹਨਾਂ ਨੇ ਸਰੀਰ ਨੂੰ ਤਾਕਤ ਹੀ ਦੇਣੀ ਸਾਰੇ ਨੂੰ। ਹਾਂਜੀ।
ਕਿਤੇ ਨਾ ਕਿਤੇ ਜਿਹੜੀਆਂ ਚੀਜ਼ਾਂ ਚੱਲੀਆਂ ਗਰਮੀਆਂ ਨੇ, ਕੋਲਡ ਡਰਿੰਕ ਵਗੈਰਾ ਜਾਂ ਹੋਰ ਚੀਜ਼ਾਂ ਚੱਲੀਆਂ, ਲੋਕੀ ਉਹ ਜ਼ਿਆਦਾ ਪੀਂਦੇ ਨੇ, ਲੇਕਿਨ ਉਹਨਾਂ 'ਚ ਕਿਤੇ ਨਾ ਕਿਤੇ ਸਿਹਤ ਦਾ ਨੁਕਸਾਨ ਹੁੰਦਾ ਵਾ, ਤੇ ਇਹ ਚੀਜ਼ ਜਿਹੜੀ ਆ ਪੀਣ ਵਾਲੀ, ਇਹ 'ਚ ਸਿਹਤ ਵੀ ਸਹੀ ਰਹਿੰਦੀ ਆ ਤੇ ਸਿਹਤ ਨੂੰ ਤਾਕਤ ਵੀ ਮਿਲਦੀ ਆ।
ਹਾਂਜੀ ਹਾਂਜੀ ਹਾਂਜੀ। ਵੇਖੋ ਜੀ, ਜਿਹੜੀ ਹੁਣ ਕੋਲਡ ਡਰਿੰਕ ਉਹਦੇ ਵਿੱਚ ਮਿੱਠਾ ਨਿਰੀ ਸ਼ੂਗਰ ਹੀ ਆ ਜੀ, ਤੇ ਇਹਨੇ ਸ਼ੂਗਰ ਦਾ ਵੀ ਨਾਸ ਕਰਨਾ, ਯੂਰੀਏ ਦਾ ਨਾਸ ਕਰਨਾ ਆ, ਕਈ ਇਹਨੇ ਜਿਹੜੀਆਂ ਬਿਮਾਰੀਆਂ ਨੂੰ ਕੱਟ ਕੱਟਣਾ ਆ ਜੀ। ਮੈਨੂੰ ਇੱਥੇ ਪੰਜ ਕੁ ਦਿਨ ਹੋ ਗਿਆ ਜੀ ਬੇਰਿੰਗ ਕਾਲਜ ਦੇ ਸਾਹਮਣੇ ਲਾਉਂਦਿਆਂ।
ਕਿੱਦਾਂ ਦਾ ਰਿਸਪੌਂਸ ਆਇਆ ਗਾਹਕਾਂ ਵੱਲੋਂ, ਕਿੱਦਾਂ ਦਾ, ਮਤਲਬ ਵਧੀਆ ਚੱਲ ਰਿਹਾ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਚੱਲ ਰਿਹਾ।
ਮਤਲਬ ਆਮਦਨ ਹੋ ਜਾਂਦੀ ਹੈ, ਖਰਚਾ ਪਾਣੀ ਵਗੈਰਾ ਨਿਕਲ ਜਾਂਦਾ, ਕਿਉਂਕਿ ਜਿਹੜੇ ਚੀਜ਼ਾਂ ਪੈਂਦੀਆਂ ਸਾਰੀਆਂ ਬਹੁਤ ਕੋਸਟਲੀ ਆ, ਕਾਲੀ ਮਿਰਚ ਹੋ ਗਈ, ਬਦਾਮ ਹੋ ਗਏ, ਮਗਜ ਹੋ ਗਏ।
ਹਾਂਜੀ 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 ਹਾਂਜੀ, ਵਧੀਆ ਨਿਕਲੀ ਜਾਂਦਾ ਜੀ, ਸਾਰਾ ਪੈਰਾ ਵਧੀਆ ਹੋਈ ਜਾਂਦਾ। ਹਾਂਜੀ।
ਕੀ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਲੋਕਾਂ ਨੂੰ ਵੀ ਜਿਹੜੇ ਇਹ ਕੋਲਡ ਡਰਿੰਕ ਵਗੈਰਾ ਜਾਂ ਹੋਰ ਚੀਜ਼ਾਂ ਪੀਂਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੇਖੋ, ਨਿੰਦਿਆ ਆਪਾਂ ਮਹਾਰਾਜ ਜੀ ਕਿਸੇ ਦੀ ਕਰਦੇ ਨਹੀਂ ਆ, ਤੇ ਹੁਣ ਲੋਕ ਵੀ ਚਲੋ ਸਿਆਣੇ ਆ, ਸਾਰਿਆਂ ਨੂੰ ਪਤਾ ਹੀ ਆ ਜ਼ਹਿਰ ਵਿੱਚ ਤੇ ਅੰਮ੍ਰਿਤ ਵਿੱਚ ਫਰਕ ਤੇ ਹੈ ਹੀ ਆ ਜੀ। ਤੇ ਜਿਹਨੂੰ ਅੰਮ੍ਰਿਤ ਦਾ, ਅੰਮ੍ਰਿਤ ਦੀ ਸਾਰ ਜਿਹਨੂੰ ਪਤਾ ਆ, ਉਹ ਅੰਮ੍ਰਿਤ ਤੇ ਪੀਊਗਾ ਹੀ ਜੀ, ਤੇ ਅੰਮ੍ਰਿਤ ਹੀ ਆ।
ਜਿਉਂ-ਜਿਉਂ ਗਰਮੀਆਂ ਨਜ਼ਦੀਕ ਆ ਰਹੀਆਂ ਨੇ, ਸ਼ੁਰੂ ਹੋ ਰਹੀਆਂ ਨੇ, ਤਿਉਂ-ਤਿਉਂ ਲੋਕਾਂ ਦਾ ਰੁਝਾਨ ਠੰਡੀਆਂ ਚੀਜ਼ਾਂ ਵੱਲ ਜਾ ਰਿਹਾ, ਜਿੱਦਾਂ ਕਿ ਲਾ ਲਓ ਕਿ ਰੋਹ ਦਾ ਰੋਹ ਵੱਲ ਹੋ ਗਿਆ ਜਾਂ ਕੋਲਡ ਡਰਿੰਕ ਹੋ ਗਈ ਜਾਂ ਕੁਲਫੀਆਂ ਵਗੈਰਾ ਜਾਂ ਹੋਰ ਠੰਡੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਵੱਲ ਧਿਆਨ ਜਾ ਰਿਹਾ। ਲੇਕਿਨ ਕਿਤੇ ਨਾ ਕਿਤੇ ਜਿਹੜੀਆਂ ਇਹ ਕੋਲਡ ਡਰਿੰਕ ਵਾਲੇ ਪੀਂਦੇ ਨੇ, ਉਹਨਾਂ ਦਾ ਕਿਤੇ ਨਾ ਕਿਤੇ ਸਿਹਤ 'ਚ ਨੁਕਸਾਨ ਹੁੰਦਾ ਵਾ। ਸੋ ਅੱਜ ਤੁਹਾਨੂੰ ਇੱਕ ਚੀਜ਼ ਦਿਖਾ ਰਹੇ ਹਾਂ ਜਿਹੜੀ ਗਰਮੀਆਂ ਵਿੱਚ ਜਿਹਨੂੰ ਕਹਿ ਸਕਦੇ ਹਾਂ ਸਿਹਤ ਲਈ ਬਹੁਤ ਹੀ ਲਾਭਦਾਇਕ ਆ। ਸੋ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਿੱਛੇ ਨਿਹੰਗ ਸਿੰਘ ਹੋਰਾਂ ਨੇ ਇੱਕ ਵੇਲਣਾ ਲਗਾਇਆ ਵਾ, ਵੇਲਣਾ ਕਹਿ ਸਕਦੇ ਹਾਂ ਵੀ ਸ਼ਰਦਾਈ ਵਾਲਾ। ਸ਼ਰਦਾਈ ਵਾਸਤੇ ਲੋਕਾਂ ਨੂੰ ਪਿਆਰੇ ਨੇ, ਸ਼ਰਦਾਈ ਕੁੱਟ ਕੇ ਵਿੱਚ ਚੀਜ਼ਾਂ ਇਹੋ ਜਿਹੀਆਂ ਪਾ ਰਹੇ ਜੋ ਕਿ ਸਿਹਤ ਵਾਸਤੇ ਬਹੁਤ ਵਧੀਆ ਨੇ। ਸੋ ਦੇਖ ਸਕਦੇ ਹੋ ਨਿਹੰਗ ਸਿੰਘ ਲੱਗੇ ਨੇ ਅਤੇ ਸ਼ਰਦਾਈ ਵੀ ਘੋਟੀ ਜਾ ਰਹੀ ਹੈ ਤੇ ਨਾਲ ਹੀ ਲੋਕਾਂ ਨੂੰ ਪਿਆਈ ਜਾ ਰਹੀ ਹੈ। ਸੋ ਇਹ ਬਹੁਤ ਵਧੀਆ ਚੀਜ਼ ਹੈ, ਇੱਕ ਗਰਮੀਆਂ ਲਈ ਇੱਕ ਤੋਹਫਾ ਕਹਿ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਬਦਾਮ, ਕਾਲੀ ਮਿਰਚ, ਸੌਂਫ, ਹੋਰ ਵੀ ਕਈ ਐਸੀਆਂ ਚੀਜ਼ਾਂ ਪੈਂਦੀਆਂ ਨੇ ਜੋ ਕਿ ਸਿਹਤ ਨੂੰ ਫਾਇਦਾ ਦਿੰਦੀਆਂ ਨੇ। ਸੋ ਗੱਲਬਾਤ ਵੀ ਕਰਾਂਗੇ ਨਿਹੰਗ ਸਿੰਘ ਹੋਰਾਂ ਨੇ ਕਿ ਇਹਨਾਂ ਨੂੰ ਕਿੱਦਾਂ ਮਨ 'ਚ ਵਿਚਾਰ ਆਇਆ, ਕਿਉਂਕਿ ਇਸ ਬਟਾਲੇ ਵਿੱਚ ਪਹਿਲੀ ਵਾਰੀ ਕਿਸੇ ਨਿਹੰਗ ਸਿੰਘ ਨੇ ਐਸੀਆਂ ਚੀਜ਼ਾਂ ਲਗਾਈਆਂ ਨੇ ਜੋ ਸਿਹਤ ਲਈ ਲਾਭਦਾਇਕ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਸਿੰਘ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਮਨਧੀਰ ਸਿੰਘ ਆ ਜੀ।
ਇਹ ਬਾਬਾ ਜੀ, ਕਿੱਦਾਂ ਮਨ 'ਚ ਵਿਚਾਰ ਆਇਆ ਕਿ ਤੁਸੀਂ ਸ਼ਰਦਾਈ ਲਾਓ, ਕਿਉਂ ਬਟਾਲੇ 'ਚ ਪਹਿਲੀ ਵਾਰ ਵੇਖਿਆ ਵੀ ਸ਼ਰਦਾਈ ਦਾ ਇਹ ਲਗਾਈ ਜਾ ਰਹੀ ਹੈ?
ਇਹ ਮਹਾਰਾਜ ਜੀ ਵੇਖੋ, ਮਹਾਰਾਜ ਸੱਚੇ ਪਾਤਸ਼ਾਹ ਵੇਖੋ ਕਹਿੰਦੇ ਨਾਮ ਜਪੋ, ਵੰਡ ਕੇ ਛਕੋ ਤੇ ਆਪਣੀ ਕਿਰਤ ਕਰੋ। ਤੇ ਆਪਾਂ ਜਥੇਦਾਰ ਬਾਬਾ ਹਰੀ ਸਿੰਘ ਜੀ ਤਰਨਾ ਦਲ ਮਿਸਲ ਸ਼ਹੀਦਾਂ ਫਲਾਈ ਸਾਹਿਬ, ਉਹ ਵੀ ਸਾਨੂੰ ਸਾਰੇ ਭੁਜੰਗੀਆਂ ਨੂੰ, ਸਾਰੇ ਸਿੰਘਾਂ ਨੂੰ ਇਹੋ ਕਹਿੰਦੇ ਵੀ ਆਪਣਾ ਕਿਰਤ ਕਰਨੀ, ਨਾਮ ਜਪਣਾ ਵਾ, ਤੇ ਆਪਾਂ ਮਹਾਰਾਜ ਜੀ ਆਪਣੀ ਕਿਰਤ ਡੇ ਆ ਕਰਨ ਜੀ। ਹਾਂਜੀ।
ਬਾਬਾ ਜੀ, ਕਈ ਵਾਰ ਲੋਕਾਂ ਦੇ ਮਨ 'ਚ ਵਿਚਾਰ ਆਉਂਦਾ ਵੀ ਨਿਹੰਗ ਸਿੰਘਾਂ ਨੇ ਲਾਈ ਆ, ਘੋਟਾ ਘੋਟਣ ਡੇ ਆ, ਹਾਂਜੀ ਦੇ, ਹਾਂਜੀ ਹਾਂਜੀ ਹਾਂਜੀ, ਉਹ ਨਾ ਹੋਵੇ, ਤੇ ਲੋਕਾਂ ਦੇ ਮਨ 'ਚ ਇਹ ਹੁੰਦਾ ਵਾ, ਤੇ ਤੁਸੀਂ ਕਿਸ ਤਰ੍ਹਾਂ ਦੀ ਸ਼ਰਦਾਈ ਬਣਾਉਂਦੇ ਹੋ
ਬੂਟੀ ਸੁੱਕਾ ਇਹਦੇ ਵਿੱਚ ਮਹਾਰਾਜ ਜੀ ਬੂਟੀ ਨਹੀਂ ਪਾਈ ਦੀ ਜੀ ਆਪਾਂ। ਇਹਦੇ ਵਿੱਚ ਬਦਾਮ, ਖਸਖਾਸ, ਹਰੀਆਂ ਲਾਚੀਆਂ, ਕਾਲੀ ਮਿਰਚ, ਮਗਜ, ਗੁਲਾਬ ਦੇ ਫੁੱਲ ਤੇ ਸ਼ੱਕਰ ਪਾਈ ਦੀ ਆ ਜੀ, ਸੌਂਫ ਪਾਈ ਦੀ ਆ। ਹਾਂਜੀ।
ਤੇ ਕਿੰਨਾ ਕੁ ਫਾਇਦਾ ਹੁੰਦਾ ਸਿਹਤ ਨਾਲ, ਸਿਹਤ ਵਿੱਚ ਇਹਨਾਂ ਨੂੰ ਪੀਣ ਨਾਲ?
ਵੇਖੋ, ਜਿਹੜੇ ਬਦਾਮ ਆ ਵੀ ਸਰੀਰ ਨੂੰ, ਦਿਮਾਗ ਨੂੰ ਤਾਕਤ ਦਿੰਦੇ ਹੈਗੇ ਆ, ਤੇ ਆਪਣਾ ਮਗਜ ਇਹਦੇ ਵਿੱਚ ਪਾਈ ਦੇ ਆ, ਖਸਖਾਸ ਪਾਈ ਦੀ ਆ, ਸਾਰੀਆਂ ਚੀਜ਼ਾਂ ਵੇਖੋ ਜਿੱਦਾਂ ਪਾਈ ਦੀਆਂ, ਸਾਰੀ ਜਿਹੜੀਆਂ ਚੀਜ਼ਾਂ ਵਾ ਇਹਨਾਂ ਨੇ ਸਰੀਰ ਨੂੰ ਤਾਕਤ ਹੀ ਦੇਣੀ ਸਾਰੇ ਨੂੰ। ਹਾਂਜੀ।
ਜੀ ਜੀ ਬਿਲਕੁਲ। ਇਹ 'ਚ ਫਿਰ ਜੋ ਘੋਟਦੇ ਹੋ ਤੁਸੀਂ, ਘੋਟਾ ਲਾਉਂਦੇ ਹੋ ਸਾਰੀ ਚੀਜ਼ਾਂ ਪਾ ਕੇ, ਕਿੰਨਾ ਕੁ ਸਮਾਂ ਲੱਗਦਾ ਇਹਨੂੰ ਘੋਟਣ ਲੱਗਿਆ ਤੇ ਤਿਆਰ ਕਰਨ ਲੱਗਿਆ?
ਇਹਨੂੰ ਇੱਕ ਘੰਟਾ ਰਗੜਨ ਤੇ ਲੱਗਦਾ ਆ ਜੀ, ਤੇ ਛਾਣਾ ਛੂਣਾ ਲਾ ਕੇ ਡੇਢ ਦੋ ਘੰਟੇ ਲੱਗ ਹੀ ਜਾਂਦੇ ਆ ਜੀ। ਹਾਂਜੀ।
ਤੇ ਗੱਲ ਕਰੀਏ, ਤੁਹਾਡੇ ਕਾਫੀ ਗਾਹਕ ਵੀ ਆਏ ਨੇ, ਗਾਹਕ ਵੀ ਕਾਫੀ ਪੀ ਰਹੇ ਨੇ, ਲੇਕਿਨ ਜੇ ਗੱਲ ਕਰੀਏ ਤੇ ਸਿਰਫ ਇਹ ਜਿਹੜੇ ਸਿੱਖ ਨੇ, ਸਿੱਖ ਹੀ ਆਉਂਦੇ ਜਾਂ ਹਿੰਦੂ ਤਬਕੇ ਦੇ ਲੋਕ ਵੀ ਆਉਂਦੇ? ਵੀ ਸਿੰਘ ਵੇਖ ਕੇ ਕਈ ਵਾਰ ਨਹੀਂ ਆਉਂਦੇ ਨਾ ਲੋਕੀ।
ਨਹੀਂ, ਹਿੰਦੂ ਵੀਰ ਸਾਰੇ ਹੀ ਆਪਣੇ ਸਾਰੇ ਵੀਰ ਆਉਂਦੇ ਆ ਜੀ। ਹਾਂਜੀ, ਸਾਰੇ ਪ੍ਰੇਮ ਕਰਦੇ, ਆਪਾਂ ਵੀ ਸਾਰਿਆਂ ਨਾਲ ਪ੍ਰੇਮ ਹੀ ਕਰੀਦਾ, ਸਾਰੇ ਵੀਰ ਆਉਂਦੇ ਆ ਜੀ। ਹਾਂਜੀ।
ਕਿਤੇ ਨਾ ਕਿਤੇ ਜਿਹੜੀਆਂ ਚੀਜ਼ਾਂ ਚੱਲੀਆਂ ਗਰਮੀਆਂ ਨੇ, ਕੋਲਡ ਡਰਿੰਕ ਵਗੈਰਾ ਜਾਂ ਹੋਰ ਚੀਜ਼ਾਂ ਚੱਲੀਆਂ, ਲੋਕੀ ਉਹ ਜ਼ਿਆਦਾ ਪੀਂਦੇ ਨੇ, ਲੇਕਿਨ ਉਹਨਾਂ 'ਚ ਕਿਤੇ ਨਾ ਕਿਤੇ ਸਿਹਤ ਦਾ ਨੁਕਸਾਨ ਹੁੰਦਾ ਵਾ, ਤੇ ਇਹ ਚੀਜ਼ ਜਿਹੜੀ ਆ ਪੀਣ ਵਾਲੀ, ਇਹ 'ਚ ਸਿਹਤ ਵੀ ਸਹੀ ਰਹਿੰਦੀ ਆ ਤੇ ਸਿਹਤ ਨੂੰ ਤਾਕਤ ਵੀ ਮਿਲਦੀ ਆ।
ਹਾਂਜੀ ਹਾਂਜੀ ਹਾਂਜੀ। ਵੇਖੋ ਜੀ, ਜਿਹੜੀ ਹੁਣ ਕੋਲਡ ਡਰਿੰਕ ਉਹਦੇ ਵਿੱਚ ਮਿੱਠਾ ਨਿਰੀ ਸ਼ੂਗਰ ਹੀ ਆ ਜੀ, ਤੇ ਇਹਨੇ ਸ਼ੂਗਰ ਦਾ ਵੀ ਨਾਸ ਕਰਨਾ, ਯੂਰੀਏ ਦਾ ਨਾਸ ਕਰਨਾ ਆ, ਕਈ ਇਹਨੇ ਜਿਹੜੀਆਂ ਬਿਮਾਰੀਆਂ ਨੂੰ ਕੱਟ ਕੱਟਣਾ ਆ ਜੀ। ਹਾਂਜੀ।
ਕਿੰਨੇ ਚਿਰ ਤੋਂ ਲਗਾ ਰਹੇ ਹੋ ਤੁਸੀਂ ਸ਼ਰਦਾਈ?
ਮੈਨੂੰ ਇੱਥੇ ਪੰਜ ਕੁ ਦਿਨ ਹੋ ਗਿਆ ਜੀ, ਬੇਰਿੰਗ ਕਾਲਜ ਦੇ ਸਾਹਮਣੇ ਲਾਉਂਦੇ ਆ।
ਕਿੱਦਾਂ ਦਾ ਰਿਸਪੌਂਸ ਆਇਆ ਗਾਹਕਾਂ ਵੱਲੋਂ, ਕਿੱਦਾਂ ਦਾ, ਮਤਲਬ ਵਧੀਆ ਚੱਲਣਾ, ਮਤਲਬ ਆਮਦਨ ਹੋ ਜਾਂਦੀ ਹੈ, ਖਰਚਾ ਪਾਣੀ ਵਗੈਰਾ ਨਿਕਲ ਜਾਂਦਾ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਚੱਲ ਰਿਹਾ। ਹਾਂਜੀ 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 ਹਾਂਜੀ
ਕਿਉਂਕਿ ਜਿਹੜੇ ਚੀਜ਼ਾਂ ਪੈਂਦੀਆਂ ਸਾਰੀਆਂ ਬਹੁਤ ਕੋਸਟਲੀਆਂ, ਕਾਲੀ ਮਿਰਚ ਹੋ ਗਈ, ਬਦਾਮ ਹੋ ਗਏ, ਮਗਜ ਹੋ ਗਏ।
ਹਾਂਜੀ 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 ਹਾਂਜੀ, ਵਧੀਆ ਨਿਕਲੀ ਜਾਂਦਾ ਜੀ, ਸਾਰਾ ਪੈਰਾ ਵਧੀਆ ਹੋਈ ਜਾਂਦਾ। ਹਾਂਜੀ।
ਕੀ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਲੋਕਾਂ ਨੂੰ ਵੀ ਜਿਹੜੇ ਇਹ ਕੋਲਡ ਡਰਿੰਕ ਵਗੈਰਾ ਜਾਂ ਹੋਰ ਚੀਜ਼ਾਂ ਪੀਂਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੇਖੋ, ਨਿੰਦਿਆ ਆਪਾਂ ਮਹਾਰਾਜ ਜੀ ਕਿਸੇ ਦੀ ਕਰਦੇ ਨਹੀਂ ਆ, ਤੇ ਹੁਣ ਲੋਕ ਵੀ ਚਲੋ ਸਿਆਣੇ ਆ, ਸਾਰਿਆਂ ਨੂੰ ਪਤਾ ਹੀ ਆ ਜ਼ਹਿਰ ਵਿੱਚ ਤੇ ਅੰਮ੍ਰਿਤ ਵਿੱਚ ਫਰਕ ਤੇ ਹੈ ਹੀ ਆ ਜੀ। ਤੇ ਜਿਹਨੂੰ ਅੰਮ੍ਰਿਤ ਦਾ, ਅੰਮ੍ਰਿਤ ਦੀ ਸਾਰ ਜਿਹਨੂੰ ਪਤਾ ਆ, ਉਹ ਅੰਮ੍ਰਿਤ ਤੇ ਪੀਊਗਾ ਹੀ ਜੀ, ਤੇ ਇਹ ਅੰਮ੍ਰਿਤ ਹੀ ਆ। ਹਾਂਜੀ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਨਿਹੰਗ ਸਿੰਘ ਹੋਰਾਂ ਨੇ ਜਿਹੜਾ ਸ਼ਰਦਾਈ ਦਾ ਇੱਥੇ ਸਟਾਲ ਲਗਾਇਆ, ਲੋਕੀ ਵੀ ਆ ਰਹੇ ਨੇ, ਪੀ ਰਹੇ ਨੇ, ਕਿਉਂਕਿ ਚੰਗੀ ਚੀਜ਼ ਹੈ, ਸਿਹਤ ਲਈ ਚੰਗੀ ਹੈ ਅਤੇ ਹਰ ਪੱਖੋਂ ਵਧੀਆ ਹੈ। ਸੋ ਗੱਲਬਾਤ ਕਰਦੇ, ਤੁਹਾਨੂੰ ਤਸਵੀਰਾਂ ਵੀ ਵਿਖਾਵਾਂਗੇ ਕਿ ਕਿਸ ਤਰ੍ਹਾਂ ਘੋਟਾ ਲੱਗਿਆ ਜਾ ਰਿਹਾ ਤੇ ਲੋਕੀ ਧੜਾ ਧੜ ਸ਼ਰਦਾਈ ਪੀ ਰਹੇ ਨੇ, ਕਿਉਂ ਸਿਹਤ ਵਾਸਤੇ ਬਹੁਤ ਵਧੀਆ ਹੈ, ਠੰਡੀ ਹੈ, ਠੰਡਾਈ ਹੈ। ਸੋ ਕਿਸ ਤਰ੍ਹਾਂ ਘੋਟਾ ਲਗਾਇਆ ਜਾਏ, ਇਹਨੂੰ ਕਮ ਸੇ ਕਮ ਕਹਿੰਦੇ ਵੀ ਇੱਕ ਘੰਟਾ ਲੱਗਦਾ ਹੈ ਇਹਨੂੰ ਰਗੜ ਕੇ ਬਣਾਉਣ ਕੇ, ਛਾਣ ਕੇ। ਸੋ ਮਿਹਨਤ ਵੀ ਲੱਗਦੀ ਹੈ, ਕਿਤੇ ਨਾ ਕਿਤੇ ਮਿਹਨਤ ਲੱਗਦੀ ਹੈ ਤੇ ਮੁੜ ਕੇ ਪੀ ਕੇ ਸਿਹਤ ਵੀ ਬਣਦੀ। ਸੋ ਗੱਲਬਾਤ ਵੀ ਕਰਾਂਗੇ ਇਸ ਵੀਰ ਨਾਲ, ਬਾਬਾ ਜੀ ਨਾਲ, ਕਿ ਕਿੱਦਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਨਾਮ ਜੀ ਆਪਣਾ?
ਸਾਡਾ ਨਾਮ ਗੁਰਪ੍ਰੀਤ ਸਿੰਘ ਜੀ।
ਇਹ ਗੁਰਪ੍ਰੀਤ ਸਿੰਘ ਜੀ, ਇਹਦੇ ਵਿੱਚ ਕਿਹੜਾ ਕਿਹੜਾ ਸਮਾਨ ਪੈਂਦਾ ਜੀ?
ਇਹਦੇ ਵਿੱਚ ਗਿਰੀਆਂ, ਕਾਲੀ ਮਿਰਚ, ਖਸਖਸ, ਹਰੀਆਂ ਲਾਚੀਆਂ ਤੇ ਗੁਲਾਬ ਦੇ ਫੁੱਲ। ਹਾਂਜੀ।
ਕਹਿੰਦੇ ਵੀ ਪੀਣ ਨਾਲ ਸਿਹਤ ਬਹੁਤ ਮਤਲਬ ਵਧੀਆ ਰਹਿੰਦਾ, ਨੁਕਸਾਨ ਕੋਈ ਨਹੀਂ ਹੁੰਦਾ ਪੀਣ ਨਾਲ ਸ਼ਰਦਾਈ ਦਾ।
ਹਾਂਜੀ ਹਾਂਜੀ, ਇਹ ਠੰਡੀ ਆ, ਇਹ ਸਰੀਰ ਨੂੰ ਤਾਕਤ ਦਿੰਦੀ ਆ, ਇਹ ਇਹਦਾ ਨੁਕਸਾਨ ਕੋਈ ਨਹੀਂ ਹੈ।
ਤੇ ਇਹਨੂੰ ਘੁੱਟਣ ਲੱਗਿਆ ਜ਼ੋਰ ਹੀ ਬੜਾ ਲੱਗਦਾ ਹੋਣਾ।
ਹਾਂਜੀ ਹਾਂਜੀ, ਜੋਤ ਲੱਗਦਾ ਹੀ ਆ ਫਿਰ। ਹਾਂਜੀ, ਟਾਈਮ ਕੋਈ ਅੱਧਾ ਘੰਟਾ ਲੱਗਦਾ ਹੀ ਆ।
ਕਿੰਨਾ ਕੁ ਟਾਈਮ ਲੱਗਦਾ ਜੀ ਇਹਨੂੰ ਘੁੱਟਣ ਲੱਗਿਆ? ਅੱਧਾ ਪੌਣਾ ਘੰਟਾ ਲੱਗਦਾ ਘੋਟ ਕੇ ਬਣਾਉਣ ਲੱਗਿਆ।
ਹਾਂਜੀ ਹਾਂਜੀ ਹਾਂਜੀ, ਇੰਨਾ ਕੁ ਟਾਈਮ ਲੱਗ ਜਾਂਦਾ।
ਤੇ ਕੀ ਕਹਿਣਾ ਜੇ ਚਾਹੋਗੇ ਲੋਕਾਂ ਨੂੰ ਜਿਹੜੇ ਮਤਲਬ ਹੋਰ ਚੀਜ਼ਾਂ ਵੱਲ ਧਿਆਨ ਦਿੰਦੇ ਨੇ, ਲੇਕਿਨ ਇਹ ਚੀਜ਼ ਹੈ ਜਿਹੜੀ ਚੰਗੀ ਹੈ? ਬਦਾਮ ਪਏ ਨੇ, ਕਾਜੂ ਪਏ, ਉਹ ਕਾਲੀ ਮਿਰਚ ਪਈ ਹੁੰਦੀ ਹੈ, ਖਸਖਸ ਵਗੈਰਾ ਪਈ ਹੁੰਦੀ ਹੈ।
ਇਹ ਮਤਲਬ ਕਿ ਠੰਡੀ ਮਿੱਠੀ ਸ਼ਰਦਾਈ ਆ, ਇਹ ਛਕਣੀ ਚਾਹੀਦੀ ਆ ਹਰ ਇੱਕ ਨੂੰ। ਹੋਰਨਾਂ ਚੀਜ਼ਾਂ ਤੋਂ ਜਿਹੜਾ ਵਾ ਉਹਨਾਂ ਤੋਂ ਪਰਹੇਜ਼ ਰੱਖਣਾ ਚਾਹੀਦਾ ਵਾ, ਖੱਟੀਆਂ ਤਲੀਆਂ ਚੀਜ਼ਾਂ ਹੋਈਆਂ, ਹੋਰ ਮਤਲਬ ਕਿ ਇਸ ਤਰ੍ਹਾਂ ਦਾ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਘੋਟਾ ਲਗਾਇਆ ਜਾ ਰਿਹਾ, ਮੁੜ ਕੇ ਛਾਣ ਕੇ ਇਹਨੂੰ ਸ਼ਰਦਾਈ ਬਣਾਈ ਜਾਣੀ ਹੈ। ਸੋ ਮਿਹਨਤ ਵੀ ਕਾਫੀ ਲੱਗਦੀ ਹੈ ਤੇ ਸਰੀਰ ਵਾਸਤੇ ਵੀ ਕਾਫੀ ਲਾਭਦਾਇਕ ਹੈ, ਕਿਉਂ ਹੋਰ ਚੀਜ਼ਾਂ ਹੋਰ ਇਹ ਚੀਜ਼ਾਂ ਨਾਲੋਂ ਪੀਣ ਨਾਲੋਂ ਸ਼ਰਦਾਈ ਜਿਹੜੀ ਹੈ ਇਹ ਸਿਹਤ ਲਈ ਚੰਗੀ ਹੈ ਤੇ ਠੰਡੀ ਚੀਜ਼ ਨੂੰ ਠੰਡਕ ਪਹੁੰਚਾਉਂਦੀ ਹੈ। ਸੋ ਇਹ ਨਿਹੰਗ ਸਿੰਘ ਹੋਣਾਂ ਨੇ ਵਧੀਆ ਉਪਰਾਲਾ ਕੀਤਾ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰ ਰਹੇ, ਲੋਕਾਂ ਦੀ ਸਿਹਤ ਦਾ ਫਾਇਦਾ ਹੀ ਕਰ ਰਹੇ ਨੇ ਅਤੇ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਆਪਾਂ ਚੰਗੀਆਂ ਚੀਜ਼ਾਂ ਹੀ ਜਿਹੜੀਆਂ ਉਹ ਖਾਈਏ। Surkhab Tv ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।